ਲੈ ਵੀ ਮਾੜੀ ਵਾਲਿਓ, ਅੱਜ ਦੇ ਦਿਨ ਦਾ ਫਾਈਨਲ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ। ਪਹਿਲੀ ਰੇਡ ਚੱਕ ਅਲੀ ਸ਼ੇਰ ਦਾ ਸੀਰਾ ਆ ਗਿਆ। ਲੈ ਵੀ ਅਮਰੀਕ ਚੱਕ ਮਾਈਕ, ਅੱਜ ਦੇ ਦਿਨ ਦਾ ਚੋਟੀ ਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਲੱਗਾ ਹੈ।
ਲਓ ਕਹਿੰਦੇ ਅੱਜ ਦੇ ਦਿਨ ਦੇ ਫਾਈਨਲ ਦੀ ਪਹਿਲੀ ਕਬੱਡੀ ਜਿਹੜੀ ਆ, ਉਹ ਨੌਜਵਾਨ ਕਹਿੰਦੇ ਸ਼ੀਰਾ ਪਾਉਣ ਦੇ ਲਈ ਵੱਧ ਗਿਆ ਖੇਡ ਦੇ ਮੈਦਾਨ ਦੇ ਵਿੱਚ। ਚੱਕ ਅਲੀ ਸ਼ੇਰ ਪਿੰਡ ਹੈ ਨੌਜਵਾਨ ਦਾ। ਆਓ ਸਾਹਮਣੇ ਕਹਿੰਦੇ ਚਾਰ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਜੱਫਾ ਲਾ ਕੇ ਨੰਬਰ ਜੋੜੂ ਆਪਣੀ ਟੀਮ ਦੇ ਲਈ। ਅੱਜ ਦੇ ਦਿਨ ਦਾ ਕਹਿੰਦੇ ਫਾਈਨਲ ਮਾੜੀ ਮੁਸਤਫਾ ਦੀ ਧਰਤੀ। ਆਓ ਸਾਹਮਣੇ ਇਸ ਵੇਲੇ ਨੌਜਵਾਨ ਕਹਿੰਦੇ ਇਸ ਵੇਲੇ ਉਹ ਵਿੱਕੀ ਬੱਲੇ ਬੱਲੇ ਕਰਵਾ ਗਿਆ। ਅਗਲੀ ਰੇਡ ਸੁਖਰਾਜ।
ਅਗਲੀ ਰੇਡ ਪਾਉਣ ਦੇ ਲਈ ਚਾਚੋ ਵਾਲਾ।
ਮੁੰਡੇ ਸਾਡੇ ਵੀਰਾਂ ਵੱਲੋਂ ਵਿੱਕੀ ਦੇ ਲਈ ਜਿਹੜੇ 500 ਦੇ ਮਾਣ ਤੇ ਸਨਮਾਨ ਜਿਹੜੇ ਪੁੱਜਦੇ ਹੋਏ ਆ, ਸਾਡੇ ਵੀਰਾਂ ਵੱਲੋਂ ਵਿੱਕੀ ਦੇ ਲਈ 500 ਦੇ ਮਾਣ ਤੇ ਸਨਮਾਨ ਜਿਹੜੇ ਪੁੱਜਦੇ ਹੋਏ ਆ। ਸ਼ਰਨੇ ਡੱਗੋ ਰਮਾਣੇ ਦਾ ਬਹੁਤ ਬਹੁਤ ਧੰਨਵਾਦ ਹੈ। ਹਰ ਸਾਲ ਖੇਡਦਾ, ਸੰਤੂ ਦੇ ਨਾਲ ਪਿਆਰ ਹੈ, ਯਾਰੀਆਂ ਨੇ, ਤੇ ਅਸੀਂ ਸਭ ਦਾ ਦਿਲੋਂ ਧੰਨਵਾਦ ਕਰਦੇ ਆ। ਆ ਜਿਹੜਾ ਪਿਆਰ ਇਹ ਵਿੱਕੀ ਦੇ ਲਈ ਹੈ।
ਰਾਜਾ ਪੱਟੀ ਤੇ ਸੂਬਾ ਪੱਟੀ, ਵੈਰੋਕੇ ਦੀ ਟੀਮ ਚਾਹੇ ਜਿੱਤੇ ਚਾਹੇ ਹਾਰੇ, $20 ਦੇ ਮਾਨ ਸਨਮਾਨ ਇਹਨਾਂ ਮੁੰਡਿਆਂ ਲਈ ਹੋਣਗੇ। ਲਾ ਭੋਲਾ ਜਲਾਣੀ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ। ਬਹੁਤ ਵਧੀਆ ਮੁਕਾਬਲਾ ਮਾੜੀ ਦੇ ਮੇਲੇ ਦਾ ਕਹਿੰਦੇ ਫਾਈਨਲ ਖੇਡਿਆ ਜਾ ਰਿਹਾ ਹੈ। ਹੁਣ ਦੇਖਣਾ ਵੀ ਚਾਰਾਂ ਦੇ ਵਿੱਚੋਂ ਇੱਕ ਪਾਸੇ ਸ਼ਰਨਾ ਤਿਆਰ ਹੈ, ਦੂਸਰੇ ਪਾਸੇ ਵਿੱਕੀ ਤਿਆਰ। ਚਾਰਾਂ ਦੀ ਘੁੰਮਦੀ ਚੇਨ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਰੂਪ ਬਾਈ ਦਾ USA ਤੋਂ ਵੱਡਾ ਰੋਲ, ਮਨਪ੍ਰੀਤ ਸੰਘੇ ਹੁਣਾਂ ਦਾ ਅਮਰੀਕਾ ਤੋਂ ਵੱਡੇ ਯੋਗਦਾਨ ਨੇ। ਆਹ ਪੈਂਦੀ ਰੇਡ, ਸੇਵਕ ਸਾਡਾ ਵੀਰ ਪੁੱਜਾ ਹੋਇਆ। ਤਾਂ ਭੋਲੇ ਦੀ ਰੇਡ ਤੇ ਵਿੱਕੀ ਹਰੀਕੇ, ਟੱਕਰ ਸਿਰੇ ਦੀ ਹੈ। ਆਹ ਦੋ ਖਿਡਾਰੀਆਂ ਦੇ ਦਰਮਿਆਨ ਕੱਬਡੀ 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 ਕੱਬਡੀ। ਆਹ ਲੱਗਾ ਪਿਆ ਜ਼ੋਰ, ਇੱਥੇ ਰੱਖ, ਇੱਥੇ ਰੱਖ, ਇਹਨੂੰ ਵਿੱਕੀ ਆਖਦੇ ਆ। ਅਗਲੀ ਰੇਡ ਪਿਸਟਲ ਆ ਗਿਆ। ਲੈ ਵੀ ਅਮਰੀਕ ਕਰੀ ਗੱਲ ਇਸ ਕਬਰੋਂ ਦੇ।
ਉਧਰ ਮੁੰਡਿਆਂ ਨੇ ਪਹਿਲਾਂ ਵੀ ਨਾਂ ਨਹੀਂ ਦੱਸਿਆ, ਪਰ ਮੇਰੇ ਭਰਾ ਨੇ ਉਧਰ ਵੱਡੇ ਪਿਆਰ ਜਿਹੜੇ 500 ਦੇ ਉਹ ਹੋਰ ਉਹਨਾਂ ਨੇ ਪੁੱਜਦੇ ਕੀਤੇ ਆ। ਲੈ ਵੀ ਸੁਖਰਾਜ ਆ ਕਹਿੰਦੇ 500 ਹੋਰ ਪੁੱਜਦਾ ਕੀਤਾ ਸਾਡੇ ਵੀਰਾਂ ਨੇ।
ਉਧਰ ਭੇਜੇ ਦੇ ਚਾਚਾ ਜੀ,
ਕਾਲਾ ਵੈਰੋਕੇ ਹਰਮਨ USA Vicky ਜੱਫਾ ਲਾਵੇ ਤੇ ਕਾਲਾ ਕਹਿੰਦਾ 1000 ਦੇਵਾਂਗੇ। ਸੁਖਰਾਜ ਆ ਜਾ।
ਉਧਰ ਭੇਜੇ ਦੇ ਚਾਚਾ ਜੀ ਬਾਈ ਸੇਵਕਣਾ ਵੱਲੋਂ ਵਿੱਕੀ ਹਰੀਕੇ ਦੇ ਲਈ 500 ਦੇ ਮਾਣ। ਪਰ ਇਧਰ ਅਰਸ਼ ਬਰਸਾਨਪੁਰੀ ਹੈ, ਬੱਲੇ ਬੱਲੇ ਕਰਾ ਗਿਆ। ਅਗਲੀ ਰੇਡ ਸੀਰਾ ਆ ਗਿਆ। ਲੈ ਵੀ ਅਮਰੀਕ ਕਰੀ ਗੱਲ ਗੱਭਰੂ ਦੀ।
ਆਓ ਸਾਹਮਣੇ ਕਹਿੰਦੇ ਬਰਿੰਦਰ ਦੇ ਲਈ ਵੱਡੇ ਪਿਆਰ ਤੇ ਸਤਿਕਾਰ ਆਓ ਸਾਡੇ ਵੀਰਾਂ ਨੇ ਪੁੱਜਦੇ ਕੀਤੇ ਆ।
ਅਰਸ਼ ਲਈ ਆ, ਸੌਰੀ, ਅਰਸ਼ ਲਈ 500 ਰੁਪਈਆ ਪੈਦਾ ਕੀਤਾ। ਸੰਤੂ ਦਾ ਪਿਆਰ ਕਹਿੰਦੇ ਉਹ ਸ਼ਰਨੇ ਦੇ ਨਾਲ ਹੈ ਤੇ ਸੋਨੀ ਧਾਲੀਵਾਲ ਵੱਡਾ ਵੀਰ ਆ। ਆਓ ਸਾਡੀਆਂ ਦੁਆਵਾਂ ਨੇ ਸਾਡੇ ਵੱਡੇ ਭਰਾ ਦੇ ਲਈ। ਅੱਜ ਵੱਡੇ ਵੀਰ ਦੇ ਪਿੰਡ ਮੇਲਾ। ਲੈ ਵੀ ਸੁਖਰਾਜ।
ਉਧਰ ਜਸਪਾਲ ਮੱਲੀ ਉਹਨਾਂ ਦੇ ਵੱਲੋਂ ਜਿਹੜੀ ਟੀਮ ਜੇਤੂ ਹੋਵੇਗੀ ਉਹਦੇ ਲਈ 1500 ਤੇ ਜਿਹੜੇ ਮੁੰਡੇ ਉਪ ਜੇਤੂ ਹੋਣਗੇ ਉਹਦੇ ਲਈ 1000 ਜਸਪਾਲ ਮੱਲੀ ਦੇ ਪਰਿਵਾਰ ਵੱਲੋਂ। ਅਗਲੇ ਸਾਲ ਲਈ ਵੀ ਵੱਡੇ ਰੋਲ ਹੋਣਗੇ। ਲਓ ਮੁੰਡਾ ਘਰਾਚੋਂ ਵਾਲਾ ਕਹਿੰਦੇ ਸ਼ਾਂਤੀ ਕਬੱਡੀ ਪਾਉਣ ਦੇ ਲਈ ਵਾਧਾ ਹੈ। ਮਾੜੀ ਦੇ ਮੇਲੇ ਦਾ ਫਾਈਨਲ ਚੱਲਦਾ, ਅਰਸ਼ ਮੂਹਰੇ ਹੋ ਗਿਆ ਆ ਦੋ ਖਿਡਾਰੀਆਂ ਦੇ ਦਰਮਿਆਨ, ਪਰ ਘਰਾਚੋਂ ਵਾਲਾ ਕਹਿੰਦੇ ਉੱਡ ਜੋ ਉੱਡ ਜੋ ਕਰਦਾ। ਉਧਰ ਕਹਿੰਦੇ ਗੁਰਭੇਜ ਦੇ ਚਾਚਾ ਜੀ ਭਾਈ ਸੇਵਕ ਦੇ ਵੱਲੋਂ 500 ਘਰਾਚੋਂ ਵਾਲੇ ਮੁੰਡੇ ਲਈ ਆ ਗਿਆ। ਆ ਰੇਡ ਪੈ ਗਈ ਅਮਰੀਕ, ਕਰੀ ਗੱਲ ਗੱਭਰੂ ਦੀ।
ਉਧਰ ਸ਼ਰਨੇ ਦਾ ਜੱਫਾ ਵੀ 1000 ਦਾ ਤੇ ਵਿੱਕੀ ਦਾ ਜੱਫਾ ਕਾਲਾ ਵੈਰੋਕੇ ਵਾਲਾ ਕਹਿੰਦਾ ਵੀ 1000 ਦਿੱਤਾ ਜਾਵੇਗਾ। ਉਧਰ ਕਹਿੰਦੇ ਨਾਲ ਹਰਮਨ USA। ਆਓ ਸਾਹਮਣੇ ਕਹਿੰਦੇ ਸ਼ੰਟੇ ਘਰਾਚੋਂ ਵਾਲਾ ਅਗਲੀ ਕਬੱਡੀ ਪਾ ਰਿਹਾ। ਸੰਤੂ ਦਾ ਤੇ ਸ਼ਰਨੇ ਦਾ ਪਿਆਰ ਹੈ ਤੇ ਕਹਿੰਦੇ ਸ਼ਰਨੇ ਕਰਕੇ ਹੁਣ ਕੀ ਆਖਿਆ ਵੀ ਸੰਤੂ ਨੇ ਫੁਲਕਾਰੀ ਥੱਲੇ ਕਿਰਪਾਨ ਦਿੱਤੀ ਹੈ। ਲੈ ਵੀ ਸ਼ਰਨੇ ਧੰਨਵਾਦ ਹੈ। ਉਹ ਰੇਡ ਪੈ ਗਈ।
ਉਧਰ ਗੁਰਭੇਜ ਸਰਪੰਚ ਦੇ ਚਾਚਾ ਜੀ ਬਾਈ ਸੇਵਕ ਵੱਲੋਂ ਗੀਤੇ ਕੋਟ ਕਰੋੜ ਦੇ ਲਈ ਵੱਡੇ ਮਾਣ ਆ ਗਿਆ। ਆਹ ਪੈਂਦੀ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ? ਅਰਸ਼ ਬਰਸਾਲਪੁਰੀ ਹੈ ਤੇ ਦੂਸਰੇ ਪਾਸੇ ਹਰਜੋ ਪਾਸੇ ਨੰਬਰ ਰੇਡਰ ਦਾ, ਨੰਬਰ ਧਾਵੀ ਦਾ।
ਜਾਦੂ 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 ਹੁਣ ਫੜਿਆ ਗਿਆ। ਦਿਲੋਂ ਦੁਆਵਾਂ ਨੇ, ਅੱਜ ਜਾਦੂ ਨੇ ਬਹੁਤ ਪਿਆਰ ਦਿੱਤਾ ਹੈ, ਧੰਨਵਾਦ ਹੈ। ਰੇਡ ਪੈ ਗਈ ਸੁਖਰਾਜ।
ਚੱਕ ਅਲੀ ਸ਼ੇਰ ਦਾ ਕਹਿੰਦੇ ਸੀਰਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਮਾੜੀ ਦੇ ਮੇਲੇ ਦਾ ਫਾਈਨਲ ਚੱਲਦਾ, ਸਾਰੇ ਪਿੰਡ ਨੂੰ ਮੁਬਾਰਕਾਂ, ਸਾਰੇ ਪ੍ਰਬੰਧਕਾਂ ਨੂੰ ਮੁਬਾਰਕਾਂ। ਆਹ ਸੀਰੇ ਦੀ ਰੇਡ, ਆਹ ਡੱਗੋ ਵਾਲਾ ਸ਼ਰਨਾ ਦੋ ਖਿਡਾਰੀਆਂ ਦੇ ਦਰਮਿਆਨ, ਪਰ ਮੁੰਡਾ ਕਹਿੰਦੇ ਰਬੜ ਵਾਂਗੂ ਵਾਧਾ ਤੁਰਿਆ ਆਉਂਦਾ। ਅੱਜ ਕੌਣ ਬੈਸਟ ਆਵੇਗਾ ਇਹ ਤੇ ਟਾਈਮ ਦੱਸੇਗਾ। ਅੱਜ ਬੈਸਟਾਂ ਨੂੰ ਵੀ ਕਹਿੰਦੇ ਵੱਡੇ ਮਾਣ ਪਿਆਰ ਦਿੱਤੇ ਜਾਣੇ ਆ। ਕਿਹੜੀ ਟੀਮ ਚੈਂਪੀਅਨ ਬਣਦੀ ਹੈ, ਵੱਡੀ 365 ਦਾ ਕੈਮਰਾ ਫੋਕਸ ਹੈ। ਉਧਰ ਭੋਲੇ ਲਈ ਗੁਰਭੇਜ ਦੇ ਚਾਚਾ ਜੀ ਭਾਈ ਸੇਵਕ ਵੱਲੋਂ 500 ਦੇ ਮਾਣ ਪੁੱਜ ਗਿਆ। ਰੇਡ ਪੈ ਗਈ ਅਮਰੀਕ, ਕਰੀ ਗੱਲ।
ਆਓ ਸਾਹਮਣੇ ਕਹਿੰਦੇ ਰੇਡ ਇਸ ਵੇਲੇ ਬਰਿੰਦਰ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਉਧਰ ਵੈਰੋਕੇ ਦੀ ਟੀਮ ਜਿੱਤੇ ਭਾਵੇਂ ਨਾ, ਰਾਜਾ ਭੱਟੀ ਤੇ ਸੂਬਾ ਭੱਟੀ ਉਹ ਕਹਿੰਦੇ ਵੀ $20 ਜਿਹੜੇ ਦਿੱਤੇ ਜਾਣਗੇ। ਇਹ ਕਿਵੇਂ ਸੋਨੀ ਧਾਲੀਵਾਲ ਦੇ ਪਿੰਡ ਮੇਲਾ ਚੱਲਦਾ ਹੈ। MLA ਸਾਹਿਬ ਬਹੁਤ ਵੱਡੀਆਂ ਹਾਜ਼ਰੀਆਂ ਰਹੀਆਂ, ਸਭ ਲਈ ਸਾਡੀਆਂ ਦੁਆਵਾਂ ਨੇ। ਅੱਜ ਬੰਬੀਏ ਵਾਲੇ ਗਿੱਲ ਦਾ ਕਹਿੰਦੇ ਬਹੁਤ ਵੱਡਾ ਧੰਨਵਾਦ ਆ, ਮਾਣ ਸਾਡੀ ਜ਼ਿੰਦਗੀ ਦਾ। ਰੇਡ ਪੈ ਗਈ ਓਏ।
ਚੱਕ ਅਲੀ ਸ਼ੇਰ ਦਾ ਕਹਿੰਦੇ ਸੀਰਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਇੱਕ ਪਾਸੇ ਹਰੀਕੇ ਕਲਾਂ, ਇਹ ਕਹਿੰਦੇ ਮਾੜੀ ਵਾਲੇ ਸਿਕੰਦਰ ਦੀ ਟੀਮ ਖੇਡਦੀ ਹੈ। ਹੁਣ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ। ਸ਼ਰਨਾ ਕਹਿੰਦਾ ਵੀ ਸਿਕੰਦਰ ਆਪਣਾ ਵੱਡਾ ਭਰਾ, ਆਪਾਂ ਨੂੰ ਮਾਣ ਆ ਸਿਕੰਦਰ ਦੇ ਉੱਪਰ। ਤਾਂ ਪੈਂਦੀ ਰੇਡ ਵਿੱਕੀ ਤੇ ਸੀਰਾ, ਵਿੱਕੀ ਤੇ ਸੀਰਾ, ਵਿੱਕੀ ਤੇ ਆਓ ਸੀਰਾ ਕਹਿੰਦੇ ਹੱਥਾਂ ਚੋਂ ਨਿਕਲ ਗਿਆ। ਅਗਲੀ ਰੇਡ ਫੋਨ ਸੋਨੀ ਢਾਲੀ ਵਾਲੇ ਕੋਲ ਹੋ, ਸਾਹਮਣੇ ਚਲਾ ਜਾ। ਹਾਂ, ਉਧਰ ਪਿਸਟਲ ਦੇ ਲਈ ਗੁਰਭੇਜ ਦੇ ਚਾਚਾ ਜੀ ਬਾਈ ਸੇਵਕ USA, ਉਹਨਾਂ ਵੱਲੋਂ 500 ਦੇ ਮਾਣ। ਕਿਆ ਬਾਤ ਆ ਬਾਈ ਸੇਵਕਾਂ ਦਾ ਵੀ ਪਿਸਟਲ ਸਾਡੀ ਭੂਆ ਦੇ ਪਿੰਡੋਂ ਹੈ। ਲੈ ਵੀ ਪਿਸਟਲ ਤੇਰੇ ਲਈ ਵੱਡੇ ਮਾਣ। ਰੇਡ ਪੈ ਗਈ ਅਮਰੀਕ, ਕਰੀ ਗੱਲ।
ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਅਰਸ਼ ਦਾ 500 ਰੁਪਈਆ ਸਾਡੇ ਕੋਲੇ ਆ, ਅਰਸ਼ ਬਰਸਾਲਪੁਰ ਦਾ 500 ਰੁਪਈਆ ਸਾਡੇ ਕੋਲੇ। ਆਓ ਸਾਹਮਣੇ ਸ਼ੰਟੀ ਨੌਜਵਾਨ ਕਹਿੰਦੇ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਇਹ ਸ਼ੰਟੀ ਕਹਿੰਦੇ ਘਰਾਚੋਂ ਵਾਲਾ ਮੇਰੇ ਮਿੱਤਰੋ।
ਪਰਮਾਤਮਾ ਮਿਹਰ ਕਰੇ। ਬਾਈ ਸੇਵਕ USA ਦਾ ਵੀ ਧੰਨਵਾਦ, ਬਾਈ ਰੂਪ USA, ਸਾਰੇ ਭਰਾਵਾਂ ਦਾ ਧੰਨ। ਬਾਈ ਮੂਵ ਸਪਰੇ ਪਹੁੰਚਦੀ ਕਰਿਓ ਯਾਰ। ਇਧਰ ਘਰਾਚੋਂ ਵਾਲੇ ਮੁੰਡੇ ਦੇ ਥੋੜੀ ਚੋਟ ਲੱਗੀ ਹੈ, ਪਰਮਾਤਮਾ ਮਿਹਰ ਕਰੇ। ਮੂਵ ਸਪਰੇ ਪਹੁੰਚਦੀ ਕਰੋ ਵੀਰ ਬਣ ਕੇ, ਮੂਵ ਸਪਰੇ।
ਸੰਤੂ ਕੀ ਕਹਿੰਦਾ? ਅੱਜ ਜਾਦੂ ਫੜ ਲਿਆ। ਮੈਂ ਬੇਨਤੀ ਕਰਦਾ ਵੀਰਾ ਜੀ, ਕਰੋ ਕਾਰਵਾਈ ਦੇਵ। ਸਾਰੇ ਪ੍ਰਬੰਧਕਾਂ ਨੂੰ ਮੁਬਾਰਕਬਾਦ ਹੈ।
ਪਾਲ ਮੱਲੀ ਦੇ ਮੁੰਡੇ ਗੁਰਵਿੰਦਰ ਕੈਂਡ ਵੱਲੋਂ ਜੇਤੂ ਟੀਮ ਲਈ 1500 ਤੇ ਜਿਹੜੀ ਟੀਮ ਸੈਕੰਡ ਆਈ ਉਹਦੇ ਲਈ 1000 ਦੇ ਮਾਣ ਹੋਣਗੇ। ਲਓ ਸਾਹਮਣੇ ਕਹਿੰਦੇ ਸੀਰਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਚਾਰ ਜਾਫੀ ਕਹਿੰਦੇ ਹਰੀਕੇ ਕਲਾਂ ਦੇ, ਮਾਰਦੇ ਪੱਟਾਂ ਤੇ ਥਾਪੀਆਂ। ਇੱਕ ਪਾਸੇ ਵਿੱਕੀ ਲੱਗਾ ਹੋਇਆ ਤੇ ਕਬੱਡੀ ਵਾਲੇ ਪਿਆਰ ਨਾਲ ਐਂਗਰੀ ਬਰਡ ਵੀ ਆਖਦੇ ਆ, ਦੂਜੇ ਪਾਸੇ ਸ਼ਰਨਾ ਲੱਗਾ ਹੋਇਆ। ਲੈ ਵੀ ਨਿਰਮਲਾ ਦੇਖ ਨਜ਼ਾਰੇ, ਮਾੜੀ ਦੇ ਮੇਲੇ ਦਾ ਫਾਈਨਲ ਚੱਲਦਾ ਹੈ, ਸਿੱਧਾਂ ਦੀ ਧਰਤੀ ਹੈ, 56 ਸਾਲ ਹੋ ਗਏ ਖੇਡ ਮੇਲਾ ਚੱਲਦੇ ਨੂੰ। ਲਓ ਵਿੱਕੀ ਕਹਿੰਦੇ ਹੋ ਗਿਆ ਮੂਰੇ, ਸੀਰਾ ਤੇ ਵਿੱਕੀ ਟੱਕਰ ਸਿਰੇ ਦੀ ਹੈ, ਇੱਕੋ ਜਿਹੀਆਂ ਉਮਰਾਂ, ਪੈਂਦੀ ਰੇਡ, ਪਰ ਚੱਕਾ ਵਾਲਾ ਕਿੱਥੇ ਲੋਟ ਆਉਂਦਾ। ਆਹ ਮੁੰਡਾ ਕਹਿੰਦੇ ਵਾਟਾਂ ਵੜਦਾ ਤੁਰਿਆ ਜਾਂਦਾ। ਅਗਲੀ ਰੇਡ ਵਰਿੰਦਰ ਸਿੰਘ ਤੂਰ ਆ ਗਿਆ।
ਆਓ ਸਾਹਮਣੇ ਕਹਿੰਦੇ ਬਰਿੰਦਰ ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਅਰਸ਼ ਬਰਸਾਲਪੁਰ ਦੀ ਧਰਤੀ, ਨਾਲ ਬਿੱਟੂ ਵਰਗੇ ਵੈਰੋਕਿਆਂ ਦੀ ਧਰਤੀ, ਕਹਿੰਦੇ ਨੰਜੀ ਦਾ ਨਾਂ ਦੁਨੀਆ ਦੇ ਵਿੱਚ ਚੱਲਿਆ। ਕਾਲੇ ਨੇ ਕਹਿੰਦੇ ਕੈਨੇਡਾ ਦੇ ਵਿੱਚ ਵੀ ਬੱਲੇ ਬੱਲੇ ਕਰਵਾਈ। ਕਾਲਿਆ ਮੁਬਾਰਕਾਂ ਵੀ ਆ, ਪੁੱਤ ਕਹਿੰਦੇ ਪ੍ਰਮਾਤਮਾ ਨੇ ਦਿੱਤਾ ਤੇ ਪੁੱਤ ਦਾ ਨਾਂ ਸਰਦਾਰ ਦਲਾਵਰ ਸਿੰਘ ਰੱਖ ਦਿੱਤਾ। ਉਹ ਕਿਹੜੀ ਗੱਲੋਂ ਰੱਖਿਆ?
ਇਹ ਦੁਨੀਆ ਨੂੰ ਹੌਲੀ ਹੌਲੀ ਪਤਾ ਲੱਗ ਜਾਵੇਗਾ ਵੀ ਦਿਲਾਵਰ ਸਿੰਘ ਕੌਣ ਸੀਗਾ ਤੇ ਕਿਹੜੀ ਗੱਲੋਂ ਕਾਲੇ ਨੇ ਆਪਣੇ ਪੁੱਤ ਦਾ ਨਾਂ ਦਿਲਾਵਰ ਸਿੰਘ ਰੱਖਿਆ।
ਅੰਪਾਇਰ ਨੇ ਨੰਬਰ ਦਿੱਤਾ ਰੇਡਰ ਨੂੰ ਤੇ ਰਿਵਿਊ ਦੀ ਮੰਗ ਹੋਈ ਹੈ। ਵੀਰ ਬਣ ਕੇ ਜਿਹੜੇ ਰੈਫਰੀ ਬਾਹਰਲੇ ਪਾਸੇ ਨੂੰ ਚੈੱਕ ਕਰ ਰਹੇ ਹਨ। ਲਓ ਚੱਕ ਲਈ ਸ਼ੇਰ ਦਾ ਸੀਰਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਭਾਈ। ਮਗਰਲਾ ਨੰਬਰ ਹੋਲਡ ਕੀਤਾਗਾ, ਵੀਰ ਬਣ ਕੇ ਚੈੱਕ ਕਰ ਲਿਓ। ਆ ਮਾੜੀ ਦੇ ਮੇਲੇ ਦਾ ਕਹਿੰਦੇ ਫਾਈਨਲ ਚੱਲਦਾ ਹੈ। ਆਹ ਪੈਂਦੀ ਰੇਡ ਤੇ ਆਓ ਦੋ ਖਿਡਾਰੀਆਂ ਦੇ ਦਰਮਿਆਨ, ਪਰ ਚੱਕ ਅਲੀ ਸ਼ੇਰ ਵਾਲਾ ਮੁੰਡਾ ਆਓ ਹੱਥਾਂ ਚੋਂ ਨਿਕਲ ਗਿਆ। ਤਕੜਾ ਨੰਬਰ। ਉਧਰ ਗੁਰਭੇਜ ਦੇ ਚਾਚਾ ਜੀ ਬਾਈ ਸੇਵਕ USA ਸੀਰੇ ਦੇ ਲਈ 500 ਦੇ ਮਾਣ ਪੁੱਜਦੇ ਕਰ ਗਿਆ। ਬਹੁਤ ਬਹੁਤ ਧੰਨਵਾਦ। ਸ਼ਾਂਤੀ ਕਹਿੰਦੇ ਕਬੱਡੀ ਪਾਉਣ ਦੇ ਲਈ ਘਰਾਚੋਂ ਵਾਲਾ।
ਰਾਜਾ ਭੱਟੀ ਤੇ ਸੂਬਾ ਭੱਟੀ ਵੀਰ ਨੇ ਸ਼ਰਨੇ ਦੇ ਜੱਫੇ ਦੇ ਉਹ ਕਹਿੰਦੇ ਵੀ $15 ਜਿਹੜੇ ਦਿੱਤੇ ਜਾਣਗੇ। ਆਓ ਸ਼ਰਨੇ ਦੇ ਜੱਫੇ ਦੇ ਆ ਜ਼ਿਲ੍ਹੇ ਸੰਗਰੂਰ ਦਾ ਇਹ ਕਹਿੰਦੇ ਘਰਾਚੋਂ ਵਾਲਾ ਨੌਜਵਾਨ ਇਸ ਵੇਲੇ ਆਓ ਕਬੱਡੀ ਪਾ ਰਿਹਾ ਹੈ। ਉਧਰ ਕਹਿੰਦੇ ਬੱਬੂ ਗੰਡੂ ਸਮਾਜ ਪਿੰਡ ਹੈ। ਏ ਆਓ ਨੰਬਰ ਸ਼ੰਤੀ ਜੋੜ ਗਿਆ। ਅਗਲੀ ਕਬੱਡੀ ਪੱਟਿਆ।
ਇਧਰ ਬਾਈ ਸੇਵਕ USA ਦੇ ਵੱਲੋਂ ਸ਼ਾਂਤੀ ਘਰਾਚੋਂ ਦੇ ਲਈ 500 ਦੇ ਮਾਨ ਆ ਗਿਆ। ਚੱਕਾਂ ਵਾਲਾ ਕਹਿੰਦੇ ਸੀਰਾ ਕਬੱਡੀ ਪਾ ਰਿਹਾ ਹੈ ਕਿ ਮੈਚ ਫਾਈਨਲ ਦਾ ਫੈਸਲਾ ਹੋ ਜਾਣਾ। ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ। ਹੁਣ ਜੱਫਿਆਂ 'ਚ ਮੱਲਾਂ ਮਾਰਦਾ ਜੀ। ਪੈਂਦੀ ਰੇਡ, ਪਰ ਨੰਬਰ ਰੇਡਰ ਦਾ, ਨੰਬਰ ਕਹਿੰਦੇ ਧਾਵੀ ਦਾ। ਅਗਲੀ ਰੇਡ ਪਿਸਟਲ ਫੇਰ ਆ ਗਿਆ।
ਆਓ ਸਾਹਮਣੇ ਕਹਿੰਦੇ ਆਓ ਪਿਸਟਲ ਫੇਰ ਆ ਗਿਆ ਮੇਰੇ ਮਿੱਤਰੋ, ਬਰਿੰਦਰ ਭਿੰਡਰਾਂ ਦੀ ਧਰਤੀ ਦਾ। ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਕ ਪਾਸੇ ਕਹਿੰਦੇ ਅਰਸ਼ ਮਹਿਤੂਤ, ਨਾਲ ਕਹਿੰਦੇ ਬਿੱਟੋ ਜਿਹਦਾ ਵੈਰੋਕੇ ਪਿੰਡ ਹੈ। ਆਓ ਕਹਿੰਦੇ ਕੋਈ ਜ਼ਿਆਦਾ ਦੂਰ ਨਹੀਂ, ਇਹ ਗਵੰਡੀ ਪਿੰਡਾਂ ਦਾ ਮੇਲਾ। 2018 ਦੇ ਵਿੱਚ ਕਹਿੰਦੇ ਕਾਲਾ ਇੱਥੋਂ ਨੈਫਟ ਗਿਆ। ਮਾੜੀ ਦੀ ਧਰਤੀ ਬਹੁਤ ਵੱਡੀ ਧਰਤੀ, ਵੱਡਾ ਮੇਲਾ, ਸਿੱਧਾਂ ਦੀ ਧਰਤੀ। ਆ ਕਹਿੰਦੇ ਅਰਸ਼ ਉਹ ਬਰਸਾਲਪੁਰੀਆ ਨੌਜਵਾਨ ਟਰਾਈ ਕਰਦਾ। ਬਰਿੰਦਰ ਦੀ ਕਹਿੰਦੇ ਕਬੱਡੀ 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 ਕਬੱਡੀ, ਨੰਬਰ ਬਈ ਵਾਹ।
ਲਓ ਸਾਹਮਣੇ ਕਹਿੰਦੇ ਸੀਰਾ ਫਿਰ ਕਬੱਡੀ ਪਾਉਣ ਲਈ ਵਾਧਾ ਹੈ। ਚੱਕਾਂ ਵਾਲੇ ਸੀਰੇ ਦੀ ਰੇਡ, ਚਾਰ ਜਾਫੀ ਤਿਆਰ ਬਰ ਤਿਆਰ। ਪਾਈਦੀਆਂ ਹੋਈਆਂ ਪੱਟਾਂ ਤੇ ਥਾਪੀਆਂ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ, ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ। ਅੱਜ ਨਾ ਬਣੇ ਤੇ ਫਿਰ ਕੱਲ ਨਾ ਬਣੇ, ਦਾ ਪੇਜ ਸਿੱਖੇ ਬਿਨਾਂ ਗੱਲ ਨਾ ਬਣੇ। ਨੰਬਰ ਰੇਡਰ ਦਾ ਨੰਬਰ।
ਕੀ ਚੱਕਰ ਹੈ?
ਨੰਬਰ ਜਾਫੀਆਂ ਦਾ,
ਨੰਬਰ
ਜਾਫੀਆਂ ਦਾ, ਵਿੱਕੀ ਦਾ, ਹਰੀਕੇ ਵਾਲੇ ਦਾ।
ਜਾਫੀਆਂ ਦਾ, ਮਿੱਠੂ ਬਰਾੜ ਬਾਈ ਦਾ ਧੰਨਵਾਦ ਹੈ। ਚੰਦ ਪਿੰਡ ਦੀ ਕਹਿੰਦੇ ਗੱਲ ਚੱਲਦੀ ਹੈ, ਕਿਉਂਕਿ ਪਿਆਰ ਅੱਜ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਬਹੁਤ ਵੱਡੀ ਸ਼ਖਸੀਅਤ ਐਮਐਲਏ ਸਾਹਿਬ, ਜੋ ਜੋ ਪਿੰਡ ਨੇ ਕਿਹਾ ਉਹਦੇ ਵਿੱਚ ਹੀ ਕਹਿੰਦੇ ਹਾਂ ਚ ਸਿਰ ਹਿੱਲਿਆ। ਮਿਹਰ ਕਰੇ ਪ੍ਰਮਾਤਮਾ, ਸਭ ਲਈ ਦੁਆਵਾਂ ਨੇ। ਆਓ ਸਾਹਮਣੇ ਆਓ kabaddi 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 ਨੰਬਰ
ਜਿਹੜਾ ਹੋਲਡ ਵਾਲਾ ਨੰਬਰ ਆ ਜੀ ਉਹ ਵੈਰੋਕਿਆ ਦਾ, ਤੇ ਆਹ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆ ਜੁੜਿਆ। ਅਗਲੀ ਰੇਡ ਕਹਿੰਦੇ ਚੱਕਾਂ ਵਾਲੇ ਸੀਰੇ ਨੇ ਫੇਰ ਪਾਤੀ ਹੈ। ਇਹ ਬੈਸਟਾਂ ਵਾਲੀਆਂ ਰੇਡਾਂ ਪੈ ਰਹੀਆਂ। ਅੱਜ ਮਾੜੀ ਦੇ ਮੇਲੇ ਦਾ ਕੌਣ ਬੈਸਟ ਬਣੂ? ਥੋੜੇ ਸਮੇਂ ਦੀ ਖੇਡ ਬਾਕੀ ਹੈ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਤਾਂ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੁੜਿਆ। ਅਗਲੀ ਰੇਡ ਵਰਿੰਦਰ ਸਿੰਘ ਬਰਾੜ ਫੇਰ ਆ ਗਿਆ। ਲੈ ਵੀ ਅਮਰੀਕ ਕਰੀ ਗੱਲ ਗੱਭਰੂ ਦੀ।
ਆਓ ਸਾਹਮਣੇ ਕਹਿੰਦੇ ਵਰਿੰਦਰ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਪੱਟਾਂ ਤੇ ਕਹਿੰਦੇ ਥਾਪੀਆਂ ਵੱਜਦੀਆਂ ਨੇ। ਜਿੰਨੇ ਵੀ ਦਰਸ਼ਕ ਨੇ ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਬੱਬੂ ਗੱਡੂ ਕਹਿੰਦਾ ਵੀ ਅੜਿਆ ਗੱਡਾ ਸੋਨੀ ਧਾਲੀਵਾਲ ਨੇ ਕੱਢਣਾ। ਮਿਹਰ ਕਰੇ ਪ੍ਰਮਾਤਮਾ, ਇਹ ਸਾਰੇ ਪਿੰਡ ਲਈ ਦੁਆਵਾਂ ਨੇ। ਆਓ ਖੜਾ ਭੇਜਾ ਬਾਈ ਕਰਦੇ ਗੁਰਭੇਜ ਸਾਡਾ ਤੇ ਭੇਜਾ ਬਾਈ ਹੈ। ਸਰਪੰਚ ਸਾਹਿਬ ਮੁਬਾਰਕਬਾਦ ਹੈ, ਵੱਡਾ ਬਾਈ ਹੈ। ਕਹਿੰਦੇ ਨੇ ਪ੍ਰਮਾਤਮਾ ਨੇ ਬਹੁਤ ਵੱਡੀ ਕਿਰਪਾ। ਬਾਕੀ ਨੀਤਾਂ ਤੇ ਗੱਲ ਮੁੱਕਦੀ, ਨੀਤਾਂ ਸਾਫ਼ ਤੇ ਸਾਰਾ ਕੁਝ ਵਾਹਿਗੁਰੂ ਦਿੰਦਾ ਹੈ। ਦਿਲੋਂ ਦੁਆਵਾਂ ਨੇ।
ਉਧਰ ਗੁਰਭੇਜ ਸਰਪੰਚ ਦੇ ਚਾਚਾ ਜੀ ਬਾਈ ਸੇਵਕਣਾ ਵੱਲੋਂ ਮਾਲੇ ਵਾਲੇ ਜਰਨੈਲ ਦੇ ਲਈ 500 ਦੇ ਮਾਣ ਪੁੱਜਦੇ ਹੋ ਗਏ ਆ।
ਓ ਸ਼ੀਰਾ
ਇਹ ਵੀ ਜਰਨੈਲ ਮਾਇਆ ਪ੍ਰਾਪਤ ਕਰ ਲਈ। ਆਓ ਸੀਰੇ ਦੀ ਪਈ ਹੋਈ ਰੇਡ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ। ਮਾੜੀ ਦੇ ਮੇਲੇ ਦਾ ਫਾਈਨਲ ਆ। ਵਿੱਕੀ ਤੇ ਸੀਰਾ, ਵਿੱਕੀ ਤੇ ਸੀਰਾ, ਟੱਕਰ ਸਿਰੇ ਦੀ ਹੈ। ਲਓ ਦੋ ਬੱਬਰ ਸ਼ੇਰਾਂ ਦੇ ਦਰਮਿਆਨ kabaddi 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 kabaddi. ਲਓ ਨੰਬਰ ਰੇਡਰ ਦੇ ਹਿੱਸੇ ਜਾ ਜਿਹੜਾ। ਅਗਲੀ ਰੇਡ ਕੌਣ ਪਾਵੇਗਾ? ਦੋਨਾਂ ਟੀਮਾਂ ਦਾ ਜ਼ੋਰ ਲੱਗਾ ਹੋਇਆ। ਮੈਚ ਕਹਿੰਦੇ ਸਿਰੇ ਦਾ ਚੱਲਦਾ। ਘਰਾਚੋਂ ਵਾਲਾ ਸ਼ਾਂਤੀ ਆ ਗਿਆ। ਮੀਕਾ ਕਰੀ ਗੱਲ।
ਆਓ ਸਾਹਮਣੇ ਆਓ ਸ਼ਾਂਤੀ ਕਹਿੰਦੇ, ਆਓ ਘਰਾਚੋਂ ਦੀ ਧਰਤੀ ਦਾ ਮੇਰੇ ਮਿੱਤਰੋ। ਆਓ ਸਾਹਮਣੇ ਕਿਵੇਂ ਗੱਲ ਜ਼ਿਲ੍ਹੇ ਸੰਗਰੂਰ ਦੀ ਚੱਲਦੀ ਹੈ। ਅੱਜ ਕਿਵੇਂ ਮਾਲਵੇ ਦੇ ਵਿੱਚ ਮੇਲਾ ਚੱਲਦਾ ਕਿ ਕੋਈ ਨਹੀਂ ਪੁੱਛਦਾ। ਆਓ ਜਵਾਨੋ ਭੱਜਿਆਂ ਨੂੰ, ਸਾਡਾ ਇਹ ਦੇਸ ਮਾਲਵਾ। ਆਓ ਦੱਸ ਦੇ ਵੀ ਨਵਿਆਂ ਨੂੰ, ਸਾਡਾ ਇਹ ਦੇਸ ਮਾਲਵਾ। ਏ ਹਾਂ,
ਰਾਖਾ ਇਹ ਆ ਬਿੱਟੂ ਵੈਰੋਕੇ ਵਾਲਾ, ਇਹ ਆ ਬਿੱਟੂ ਵੈਰੋਕੇ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਅਗਲੀ ਰੇਡ, ਅਗਲੀ ਰੇਡ ਕੌਣ ਪਾਵੇਗਾ? ਮੈਚ ਕਹਿੰਦੇ ਚੋਟੀ ਦਾ ਚੱਲਦਾ ਹੈ, ਮੈਚ ਕਹਿੰਦੇ ਸਿਰੇ ਦਾ। ਸਾਰੇ ਪ੍ਰਬੰਧਕਾਂ ਨੂੰ ਮੁਬਾਰਕਬਾਦ, ਬੂਟੇ ਢਾਲੀਵਾਲ ਹੋਣਾਂ ਨੂੰ, ਸਾਡੇ ਵੀਰ ਕਾਲੇ ਹੋਣਾਂ ਨੂੰ, ਭਿੰਦੇ ਹੋਣਾਂ ਨੂੰ, ਸੰਤੂ ਹੋਣਾਂ ਨੂੰ, ਜਾਦੂ ਹੁਣੀ ਵੀ ਪੁੱਜੇ ਹੋਏ ਆ। ਆਹ ਪੈਂਦੀ ਹੋਈ ਰੇਡ, ਇਹ ਆ ਸੀਰਾ ਚੱਕ ਲਈ ਸ਼ੇਰ ਦਾ ਮੁੰਡਾ, ਬੈਸਟਾਂ ਦੀਆਂ ਰੇਡਾਂ ਪਾ ਰਿਹਾ, ਕੱਲਾ ਹੀ ਪਾਈ ਜਾਂਦਾ, ਲਗਾਤਾਰ ਹੀ ਪਾਈ ਜਾਂਦਾ, ਨਾ ਰੁਕਦਾ ਨਾ ਝੁਕਦਾ ਨਾ ਅੱਕਦਾ ਨਾ ਥੱਕਦਾ, ਲੋਕਾਂ ਦੇ ਦਿਲ ਜਿੱਤੀ ਜਾਂਦਾ ਚੱਕਾਂ ਵਾਲਾ ਸੀਰਾ। ਆਹ ਮੁੰਡਾ ਹੱਥਾਂ ਚੋਂ ਨਿਕਲ ਗਿਆ। ਤਕੜਾ ਨੰਬਰ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਾਲ ਸਿੰਘ ਮੱਲੀ ਉਹਨਾਂ ਵੱਲੋਂ ਹਰੀਕੇ ਦੀ ਟੀਮ ਲਈ 500 ਦੇ ਮਾਣ। ਹਰੀਕੇ ਦੇ ਨੰਬਰ ਨੇ 10.5 ਤੇ ਵੈਰੋਕਿਆਂ ਦੇ ਨੰਬਰ ਨੇ 15। ਵੈਰੋਕੇ ਫਸਟ, ਹਰੀਕੇ ਸੈਕੰਡ।
Hello hello.
ਕਿਉਂਕਿ ਗਾਂਹ ਤੋਂ ਕਲੀਅਰ ਹੋਊਗਾ ਨਾ ਆਪੇ ਕਿਸੇ ਹਿਸਾਬ ਨਾਲ, ਜਦੋਂ ਬੋਲਣਗੇ ਵੀ ਅੱਧਾ ਨੰਬਰ ਐਡ ਕਰਦੇ ਆ ਵਿੱਚ। ਨਹੀਂ ਕਰਦੇ, ਨਹੀਂ ਕਰਦੇ, ਤੁਸੀਂ ਬੋਲਦੇ ਹੋ ਜੋ ਉਹਨੂੰ ਦੱਸ ਦਾਂਗੇ।
ਉਧਰ ਸੇਬੀ ਨੂੰ 500 ਦੇ ਮਾਣ ਬਾਈ ਸੇਵਕ USA ਦੇ ਵੱਲੋਂ। ਅੱਜ ਦੇ ਮੇਲੇ ਦੇ ਬੈਸਟ ਸੁਣਿਓ, ਚੱਕ ਅਲੀ ਸ਼ੇਰ ਦਾ ਸੀਰਾ, ਚੱਕਾਂ ਵਾਲੇ ਸੀਰੇ ਨੇ 12 ਰੇਡਾਂ ਪਾਈਆਂ, 10 ਨੰਬਰ ਲਏ ਆ। ਮਾੜੀ ਦੇ ਮੇਲੇ ਦਾ ਬੈਸਟ ਰੇਡਰ ਚੱਕ ਅਲੀ ਸ਼ੇਰ ਦਾ ਸੀਰਾ ਬਣਿਆ। ਇੱਕ ਵਾਰੀ ਸੀਰੇ ਲਈ ਤਾੜੀਆਂ ਮਾਰਿਓ ਜ਼ੋਰਦਾਰ। ਵਿੱਕੀ ਹਰੀਕੇ ਦੇ 8 ਟੱਚ 3 ਜੱਫੇ ਤੇ ਡੇਢ ਵਾਲਾ ਜੱਫਾ ਵੀ ਵਿੱਕੀ ਹਰੀਕੇ ਨੇ ਲਾਇਆ ਬਾਈ। ਅਰਸ਼ ਬਰਸਾਲਪੁਰ ਨੇ 7 ਟੱਚ 3 ਜੱਫੇ ਲਾਏ ਆ। ਮਾੜੀ ਦੇ ਮੇਲੇ ਦਾ ਬੈਸਟ ਜਾਫੀ। ਬੈਸਟ ਜਾਫੀ ਅਰਸ਼ ਬਰਸਾਲਪੁਰ, ਕਰੀ ਤਾੜੀਆਂ ਮਾਰਿਓ ਅਰਸ਼ ਦੇ ਲਈ। ਤੇ ਟੀਮ ਦੀ ਸਹਿਮਤੀ ਦੇ ਨਾਲ ਬਿੱਟੂ ਵੈਰੋਕੇ ਸਾਂਝੇ ਤੌਰ ਤੇ ਬੈਸਟ ਬਣਿਆ।
ਅੱਧਾ ਪੁਆਇੰਟ ਉਹ ਗਿਣਦੇ ਨਹੀਂ ਹੁੰਦੇ ਵਿੱਚ।
ਹਾਂ, ਜਿਹੜਾ ਅੱਧਾ ਪੁਆਇੰਟ ਤਾਂ ਸਾਰੀ ਦੁਨੀਆ ਨੂੰ ਹੀ ਪਤਾ ਹੈ। ਪਿਛਲੇ ਸਾਲ ਵੀ ਮਾੜੀ ਦੇ ਮੇਲੇ ਦਾ ਅਰਸ਼ ਬੈਸਟ ਬਣਿਆ, ਇਸ ਸਾਲ ਵੀ ਅਰਸ਼ ਬੈਸਟ ਬਣਿਆ। ਇੱਕ ਵਾਰੀ ਬਰਸਾਲਪੁਰੀਏ ਮੁੰਡੇ ਲਈ ਤਾੜੀਆਂ ਜ਼ੋਰਦਾਰ।
ਮੈਂ 5 ਮਿੰਟ ਇੱਥੇ ਆ ਤੂੰ ਬਈ।
ਅਰਸ਼ ਬਰਸਾਲਪੁਰੀਆ ਕਹਿੰਦੇ ਪਿਛਲੇ ਸਾਲ ਵੀ ਫਸਟ ਸੀਗਾ, ਇਸ ਸਾਲ ਵੀ ਫਸਟ ਹੈ। ਪਾਲ ਸਿੰਘ ਮੱਲੀ ਦੇ ਪਰਿਵਾਰ ਦੇ ਵੱਲੋਂ ਬਾਈ ਜਿਹੜੀ ਮਾਇਆ ਸੀਗੀ, ਜੇਤੂ ਟੀਮ ਨੂੰ 1500 ਤੇ 500 ਉਧਰ ਪੁੱਜਦਾ ਕਰਤਾ, 1500 ਹੀ ਉਧਰ ਹੈ ਜੀ। ਆ ਹਰੀਕੇ ਵਾਲੇ ਮਾਇਆ ਲੈ ਜਾਓ ਵੀਰੇ, ਹਰੀਕੇ ਵਾਲੇ। ਬਾਈ ਤਾਰੀ ਕੋਚ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਆਓ ਜੀ, ਜੇਤੂ ਟੀਮਾਂ ਪ੍ਰਾਈਜ਼ ਲੈ ਲਓ। ਬਲਕਰਨ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਭਾਈ, ਵੈਰੋਕੇ ਵਾਲੇ ਸਾਰਿਆਂ ਨੂੰ ਮੁਬਾਰਕਾਂ। ਅੱਜ ਟੀਮ ਜੇਤੂ ਰਹੀ ਹੈ। ਦੋਨੇ ਟੀਮਾਂ ਸਟੇਜ ਦੇ ਲਾਗੇ ਆ ਕੇ ਪ੍ਰਾਈਜ਼ ਲੈ ਲਓ ਦੋਨੇ ਟੀਮਾਂ। ਆ ਨਿਰਮਲ ਲੰਗਿਆਣਾ ਸਾਹਿਬ ਕਿੱਥੇ? ਆਓ ਜੀ। ਆ ਬਾਈ ਨਿਰਮਲ ਕਿੱਧਰ ਆ? ਨਿਰਮਲ ਬੰਦੇ ਮਿਲਣ ਆਇਆ ਵੀਰ ਬਣ ਕੇ, ਨਿਰਮਲ ਸਾਡੇ ਨਾਲ ਸੰਪਰਕ ਬਣਾ ਲਵੇ। ਭਾਈ ਦੋਨੇ ਟੀਮਾਂ ਪ੍ਰਾਈਜ਼ ਲਓ ਜੀ, ਦੋਨੇ ਟੀਮਾਂ। ਆ ਨਿਰਮਲ ਨੂੰ ਬਾਈ ਬੰਦੇ ਮਿਲਣ ਆਏ ਆ, ਨਿਰਮਲ ਲੰਗਿਆਣਾ।
ਹਾਂ ਸੁਖਰਾਜ, ਹਾਂ ਸੁਖਰਾਜ ਜੀ, ਆਪਾਂ ਨੂੰ ਸਾਰਿਆਂ ਨੂੰ ਜਾਣਦੇ, ਤੂੰ ਇੱਥੇ ਮੇਰੇ ਬੰਦੇ ਦਾ ਮਿਲਣਾ, ਮੈਂ ਥੋੜਾ ਇੱਧਰ ਕੰਮ 'ਚ ਆ ਗਿਆ, ਬਿਜੀ ਹਾਂ। ਧੰਨਵਾਦ ਤੇਰਾ, ਵੱਡਾ ਛੋਟਾ ਭਰਾ ਸੁਖਰਾਜ ਰੋਡਿਆਂ ਵਾਲਾ, ਬਹੁਤ ਸਤਿਕਾਰ ਹੈ ਵੀਰ ਦਾ। ਔਰ ਚਾਹੇ ਗੱਲ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਦੀ ਹੋਵੇ, ਚਾਹੇ ਮੰਡੀਲਾ ਦੀ ਗੱਲ ਹੋਵੇ, ਵੱਡਾ ਛੋਟਾ ਵੀਰ ਹੈ। ਅਗਲੀ ਜ਼ਿੰਮੇਵਾਰੀ ਸੁਖਰਾਜ ਰੋਡੇ ਸਾਂਭਣਗੇ।
ਬਾਈ ਤੁਸੀਂ ਹੈ ਕਿੱਥੇ ਆ? ਮਾੜਾ ਜਿਹਾ ਆ ਕੇ ਸੰਪਰਕ ਤਾਂ ਕਰ ਲਓ, ਬਾਈਆਂ ਦੇ ਇੱਧਰ ਮਿਲਣਾ ਸੀਗਾ। ਆ ਸਟੇਜ ਦੇ ਸਾਹਮਣੇ ਆਓ ਜੀ।
ਇੱਕ ਬੜਾ ਨਾਮ ਬਣਾ ਦੇਣਾ। ਆਓ ਜੀ, ਆਪਾਂ ਪ੍ਰਾਈਜ਼ ਵੰਡੀਏ ਜੀ। ਮੇਰੀ ਬੇਨਤੀ ਹੈ, ਆਪਾਂ ਹੁਣ ਪ੍ਰਾਈਜ਼ ਦੇ ਦਈਏ ਦੋਨਾਂ ਟੀਮਾਂ ਨੂੰ। ਸਤਿਕਾਰ ਹੈ ਵੀਰਾਂ ਦਾ।
ਆ ਵੀ ਆਓ ਸਨਮਾਨ ਕਰ ਦਈਏ ਸੰਤੂ, ਆਓ ਇਨਾਮ ਦੇ ਦਈਏ ਆਪਾਂ। ਵੈਰੋਕੇ ਅੱਜ ਦੇ ਮੇਲੇ ਦੀ ਚੈਂਪੀਅਨ ਟੀਮ, ਸਿਰੇ ਦੀਆਂ ਕਬੱਡੀਆਂ ਪਾ ਗਿਆ ਚੱਕ ਲਈ ਵਾਲਾ ਸੀਰਾ, ਕਹਿੰਦੇ ਚੱਕਾਂ ਵਾਲਾ ਸੀਰਾ। ਅੱਜ ਦੇ ਮੇਲੇ ਦਾ ਬੈਸਟ ਦਾ ਰੇਡਰ ਹੋਣ ਦਾ ਮਾਨ। ਆਓ ਜੀ ਆਪਾਂ ਇਨਾਮ ਦੇ ਦਈਏ ਕਿਰਪਾ ਬਾਈ। ਔਰ ਸੈਕੰਡ ਟੀਮ ਅੱਜ ਦੇ ਦੂਸਰੇ ਨੰਬਰ ਤੇ ਰਹਿਣ ਟੀਮ ਹਰੀਕੇ ਕਲਾਮ ਵਾਲੇ। ਮੈਂ ਬੇਨਤੀ ਕਰਾਂਗਾ ਦੋਨੋਂ ਟੀਮਾਂ ਹੀ ਆ ਜਾਣਗੀਆਂ। ਪਹਿਲਾਂ ਆਪਾਂ ਸੈਕੰਡ ਪ੍ਰਾਈਜ਼ ਦੇਵਾਂਗੇ, ਦੋਨੋਂ ਟੀਮਾਂ ਜਲਦੀ ਆ ਜਾਣਗੀਆਂ। ਬਹੁਤ ਸੁੰਦਰ ਕੱਪ ਆ ਅੱਜ ਦੇ ਖੇਡ ਮੇਲੇ ਦੀ ਚੈਂਪੀਅਨ ਟੀਮ ਵੈਰੋਕੇ।
ਬੋਲਦੀ ਚੰਗਾ ਮਨੂ ਗੱਲ ਲੱਖ ਰੁਪਇਆ।
ਆਓ ਜੀ ਇੱਧਰ ਹੋ ਜਾਓ ਜੀ, ਆਪਾਂ ਮਾਨ ਸਨਮਾਨ ਕਰ ਦਈਏ। ਅੱਜ ਦੇ ਮੇਲੇ ਦੀ ਸੈਕੰਡ ਜਿਹੜਾ ਪ੍ਰਾਈਜ਼ 75,000 ਰੁਪਇਆ। ਹਾਂ ਮੈਨੂੰ ਪਤਾ, ਮਰੀ ਲੈ ਲਓ, ਬੋਲ ਦੂੰਗਾ। ਔਰ ਦੂਸਰਾ ਪ੍ਰਾਈਜ਼ ਜਿਹੜਾ 75,000 ਰੁਪਇਆ ਪਲੱਸ ਕੱਪ ਆ, ਇਹ ਟੂਰਨਾਮੈਂਟ ਕਮੇਟੀ ਵੱਲੋਂ ਸਪਾਂਸਰ ਕੀਤਾ ਗਿਆ ਹੈ। ਅੱਜ ਦੇ ਦਿਨ ਦੀ ਦੂਸਰੇ ਨੰਬਰ ਤੇ ਰਹਿਣ ਟੀਮ ਹੈ ਬੋਲੇ ਸੋ ਨਿਹਾਲ। ਬਹੁਤ ਬਹੁਤ ਮੁਬਾਰਕਾਂ ਦੋਨਾਂ ਟੀਮਾਂ ਲਈ। ਮੈਂ ਪਹਿਲੇ ਪ੍ਰਾਈਜ਼ ਲਈ ਬੇਨਤੀ ਕਰਦਾ ਅਮਰੀਕ ਖੋਸਾ ਕੋਟਲਾ, ਉਹਨੂੰ ਬੇਨਤੀ ਹੈ ਉਹਦਾ ਮਾਨ ਸਨਮਾਨ ਕੀਤਾ ਜਾਣਾ ਹੈ। ਜਿੱਥੇ ਮੇਰੀ ਆਵਾਜ਼ ਸੁਣਦਾ ਸਾਡਾ ਵੀਰ ਅਮਰੀਕ ਬਾਈ ਖੋਸਾ ਕੋਟਲਾ, ਅਮਰੀਕ ਖੋਸਾ ਕੋਟਲਾ, ਆਓ ਵੱਡਾ ਵੀਰ ਸਾਡਾ ਛੋਟਾ ਭਰਾ ਹੈ, ਉਮਰ ਦੇ ਵਿੱਚ ਭਾਵੇਂ ਛੋਟਾ ਪਰ ਬਹੁਤ ਵੱਡੀਆਂ ਪਲਾਂਘਾਂ, ਚਾਹੇ ਕੈਨੇਡਾ ਦੇ ਮੈਦਾਨ ਦੀ ਗੱਲ ਹੋਵੇ, ਚਾਹੇ ਨਿਊਜ਼ੀਲੈਂਡ, ਚਾਹੇ ਆਸਟ੍ਰੇਲੀਆ ਦੇ ਮੈਦਾਨਾਂ ਦੇ ਵਿੱਚ। ਔਰ ਸਾਡੇ ਇਲਾਕੇ ਦਾ ਬਹੁਤ ਵੱਡਾ ਬੁਲਾਰਾ, ਕੰਪਿਊਟਰ ਬੁਲਾਰੇ ਦੇ ਤੌਰ ਤੇ ਦੁਨੀਆ ਜਾਣਦੀ ਹੈ, ਅਮਰੀਕ ਖੋਸੇ ਕੋਟਲਾ ਦਾ ਇੱਕ ਸੁੰਦਰ ਟਰਾਫੀ ਦੇ ਕੇ ਸਾਡੇ ਐਸਐਸਓ ਸਾਹਿਬ ਸਰਦਾਰ ਜਸਵੰਤ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੈ, ਨਾਲ ਗੁਰਭੇਜ ਸਰਪੰਚ ਜੀ, ਨਾਲ ਸੋਨੀ ਧਾਲੀਵਾਲ ਸਾਹਿਬ ਤੇ ਨਾਲ ਸੇਵਕ USA ਵਾਲਾ ਤੇ ਸਮੁੱਚੀ ਗ੍ਰਾਮ ਪੰਚਾਇਤ ਔਰ ਸਾਡੇ ਕਾਲੇ ਚਟਾਣੇ ਹੁਣੀ ਔਰ ਮਾਨ ਕੋਟਲਾ ਜੀ, ਸਾਰੇ ਸਤਿਕਾਰਯੋਗ ਵੀ ਨੇ। ਇੱਕੋ ਮਿੰਟ ਜੀ, ਬੋਲਦੇ ਬੋਲਦੇ ਆਓ ਅਮਰੀਕ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਸਾਡੇ ਇਲਾਕੇ ਦੀ ਆਨ ਤੇ ਸ਼ਾਨ, ਚਾਹੇ ਗੱਲ ਵਿਦੇਸ਼ਾਂ ਦੀ ਹੋਵੇ, ਹਰ ਮੁਲਕ ਦੇ ਵਿੱਚ ਕਹਿੰਦੇ ਝੰਡਾ ਝੋਲਣ ਵਾਲੀ ਗੱਲ ਭਰਾ ਦੀ ਆਵਾਜ਼ ਦੀ ਜਾਦੂ ਹੈ। ਆਓ ਪਹਿਲਾ ਪ੍ਰਾਈਜ਼ 1 ਲੱਖ ਰੁਪਈਆ ਔਰ ਬਾਪੂ ਕੁਲਵੰਤ ਸਿੰਘ ਜੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਸੁਪੁੱਤਰ ਬਾਈ ਨਿਰਮਲ ਮੰਡੀ ਵੱਲੋਂ 1 ਲੱਖ ਰੁਪਈਆ ਦੇ ਕੇ ਅੱਜ ਦੇ ਇਸ ਮੇਲੇ 'ਚ ਵੈਰੋ ਕਾਲੇ ਕਮਲ ਹੋਣਾ ਨੂੰ ਔਰ ਬਾਈ ਧਾਨੇ ਵੈਰੋ ਨੂੰ, ਵੈਰੋ ਕਾਲੇ ਨੂੰ, ਜੱਸੀ ਹੋਣਾ ਨੂੰ ਔਰ ਸਾਡੇ ਕੋਚ ਸਾਹਿਬ ਇਹ ਵੀ ਲੰਮੇ ਸਮੇਂ ਤੋਂ ਤਾਰੀ ਕੋਚ ਜੀ, ਥੋੜਾ ਜਿਹਾ ਦਾਇਰਾ ਐ ਖੁੱਲਾ ਕਰ ਲਓ ਜੀ, ਸਾਰਿਆਂ ਦੀ ਫੋਟੋ ਆ ਜਾਊਗੀ। SHO Sardar Jaswinder Singh ji, Punjab police ਦੇ ਜਿੰਨੇ ਆਫੀਸਰ ਆਏ ਨੇ ਸਾਰਿਆਂ ਦਾ ਸਤਿਕਾਰ ਹੈ ਅੱਜ ਦੇ ਨਾਮਣ ਸਮਾਰੋਹ ਵਿੱਚ। ਔਰ ਸਾਰੇ ਮੇਰੀ ਬੇਨਤੀ ਹੈ, ਸੋਨੀ ਅੱਗੇ ਜੋ ਧਾਲੀਵਾਲ ਸਾਹਿਬ ਆਪਣੇ ਕਿੱਥੇ ਆ ਜੀ, ਸਾਰਿਆਂ ਦਾ ਆਗੇ ਜੀ ਬਹੁਤ ਧੰਨਵਾਦ ਆ। ਹਾਂ, ਥੋੜਾ ਜਿਹਾ ਦਾਇਰਾ ਇਸ ਤਰ੍ਹਾਂ ਲੰਮਾ ਕਰ ਲਓ, ਫੋਟੋ ਸਾਰਿਆਂ ਦੀ ਆ ਜਾਊਗੀ। ਹਾਂ, ਅੱਜ ਦੇ ਮੇਲੇ ਦੀ ਚੈਂਪੀਅਨ ਟੀਮ ਵੈਰੋਕੇ ਪਿੰਡ, ਆਪਣਾ ਗਵਾਂਢੀ ਪਿੰਡ ਹੈ। 75 ਚ ਵੀ ਮੁੰਡੇ ਗਵਾਂਢੀ ਜਿੱਤੇ ਆ, ਬਾਹਰ ਚ ਵੀ ਤੇ ਓਪਨ ਚ ਵੀ। ਇੱਕ ਜਕਾਰਾ ਲਾਈਏ ਆਪਣੇ ਇਲਾਕੇ ਦੇ ਖਿਡਾਰੀਆਂ ਲਈ, ਬੋਲੇ ਸੋ ਨਿਹਾਲ। ਬਾਬੇ ਨਾਨਕ ਦੀ ਕਿਰਪਾ ਰਹੀ, ਆਪਣੇ ਏਰੀਏ ਦੀਆਂ ਟੀਮਾਂ ਜਿੱਤੀਆਂ। ਔਰ ਕਮਲ ਕੋਚ ਨੂੰ ਔਰ ਤਾਰੀ ਕੋਚ ਨੂੰ, ਦਵਿੰਦਰ ਧਾਨੇ ਹੋਣਾ ਨੂੰ ਲੱਖ ਲੱਖ ਮੁਬਾਰਕਬਾਦ ਹੈ। ਵੈਰੋਕਾ ਦੀ ਟੀਮ ਅੱਜ ਦੀ ਚੈਂਪੀਅਨ ਟੀਮ ਬਣੀ ਹੈ। ਔਰ ਬਿੱਟੂ ਵੈਰੋਕਾ ਦਾ ਵੱਡਾ ਸਨਮਾਨ ਹੋਇਆ ਹੈ, 1 ਲੱਖ ਰੁਪਇਆ ਪਹਿਲਾ ਪ੍ਰਾਈਜ਼। ਔਰ ਸਰਦਾਰ ਕੁਲਵੰਤ ਸਿੰਘ ਜੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੇ ਸੁਪੁੱਤਰ ਬਾਈ ਨਿਰਮਲ ਬਰਾੜ ਵੱਲੋਂ 1 ਲੱਖ ਦੀ ਰਾਸ਼ੀ ਦਿੱਤੀ ਗਈ ਹੈ। ਬਹੁਤ ਬਹੁਤ ਧੰਨਵਾਦ ਨਿਰਮਲ ਬਰਾੜ ਦਾ ਔਰ ਬਾਪੂ ਕੁਲਵੰਤ ਸਿੰਘ ਦੇ ਸਮੁੱਚੇ ਪਰਿਵਾਰ ਦਾ। 1 ਲੱਖ ਔਰ ਨਾਲ ਪਲੱਸ ਕੱਪ। ਅੱਜ ਦੇ ਮੇਲੇ ਦੀ ਚੈਂਪੀਅਨ ਟੀਮ ਕਹਿ ਲਈਏ, ਅੱਜ ਦਾ ਬੈਸਟ ਜਾਫੀ। ਹਾਂਜੀ, ਬੈਸਟਾਂ ਲਈ 31-31 ਹਜ਼ਾਰ ਰੁਪਇਆ ਆਈ। ਅੱਜ ਦੀ ਚੈਂਪੀਅਨ ਟੀਮ ਵੈਰੋਕੇ ਪਿੰਡ, ਕਮਲ ਕੋਚ ਦੀ ਮਿਹਨਤ ਕਰਾਈ ਹੈ। ਬਿੱਟੂ ਕਹਿੰਦੇ ਕੈਨੇਡਾ ਤੋਂ ਉਚੇਚੇ ਤੌਰ ਤੇ ਖੇਡਣਾ ਹੈ ਆ ਸਾਡੇ ਡਾਲਰ ਦੇ ਰਹੇ ਵੀਰ ਔਰ ਸੂਬਾ ਧਾਲੀਵਾਲ ਤੇ ਨਾਲ ਰਾਜਾ ਧਾਲੀਵਾਲ, ਇਹ ਕੱਲ ਤੋਂ ਲੈ ਕੇ ਖਿਡਾਰੀਆਂ ਦੀ ਮਾਨ ਸਨਮਾਨ ਕਰ ਰਹੇ ਖਿਡਾਰੀਆਂ ਦਾ। ਹਾਂ, ਪੱਟੀ ਸਾਹਿਬ ਆਪਣੇ ਸੂਬਾ ਪੱਟੀ ਤੇ ਰਾਜਾ ਪੱਟੀ ਕੱਲ ਤੋਂ ਲੈ ਕੇ ਬਹੁਤ ਸਤਿਕਾਰ ਬਖਸ਼ ਰਹੇ। ਧੰਨਵਾਦ ਸਾਰੇ ਵੀਰਾਂ ਦਾ। ਆ ਸਾਡਾ ਹਰਪ੍ਰੀਤ ਵੀਰ ਆ, ਧੰਨਵਾਦ ਵੀਰਾਂ ਦਾ ਜੀ। ਬੈਸਟਾਂ ਨੂੰ ਦੀਏ 31 31 ਹਜ਼ਾਰ ਰੁਪਇਆ। ਬੈਸਟਾਂ ਇੱਕ ਰਹਿ ਗਏ, ਬੈਸਟਾਂ ਵਾਲੇ ਰਹਿ ਗਏ ਜੀ। ਖੜ ਸਰਪੰਚ ਸਾਹਿਬ ਖੜ ਜਾਓ, ਦੇ ਦਿਓ ਜੀ 31 31 ਹਜ਼ਾਰ ਰੁਪਇਆ। ਅਰਸ਼ ਬਲਚਾਰਾ, ਹਾਂ ਕਿਆ ਬਾਤ ਆ, ਗੁੜੀਆਂ ਰਿਸ਼ਤੇਦਾਰੀਆਂ ਸਾਡੀਆਂ, ਬਾਬਾ ਨਾਨਕ ਮਿਹਰ ਕਰੇ। ਅੱਜ ਦੇ ਮੇਲੇ ਦਾ ਬੈਸਟ ਜਾਫੀ ਕਹਿੰਦੇ ਅਰਸ਼ ਬਸਾਲਪੁਰੀਆ ਤੇ ਸਿਰਾ ਚੱਕ ਲਿਆ ਬੈਸਟ ਰੇਡਰ। ਆ ਜਿਮ ਦੀ ਚਾਬੀ ਜੀ ਜਿਹਦੇ ਕੋਲੇ ਹੈ, ਉਹ ਜ਼ਰੂਰ ਪਹੁੰਚਦੀ ਕਰ ਦਿਓ। ਜਿਮ ਦੀ ਚਾਬੀ ਜਿਹੜੀ ਹੈ, ਮੇਰੀ ਬੇਨਤੀ ਹੈ। ਰਾਜੂ ਭਾਈ ਤੁਹਾਡਾ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਰਾਜੂ ਆਸਟ੍ਰੇਲੀਆ ਵਾਲਾ ਸਾਡਾ ਭਰਾ ਹੈ, ਵੱਡੀਆਂ ਜ਼ਿੰਮੇਵਾਰੀਆਂ ਸਾਂਭ ਰਹੇ ਨੇ। ਸੋਨੀ ਧਾਲੀਵਾਲ ਸਾਹਿਬ।
ਨਹੀਂ ਨਹੀਂ, ਤੂੰ ਆਪ ਨਹੀਂ, ਹਾਂ ਨਹੀਂ, ਆਪ ਦੇ ਉਹ ਇਹੀ ਕਰਦੇ ਕਮੇਟੀ, ਹਾਂ ਕਮੇਟੀ ਦਾ ਯਾਰ ਧੰਨਵਾਦ।
ਔਰ ਟੂਰਨਾਮੈਂਟ ਕਮੇਟੀ ਦੇ ਜਿੰਨੇ ਮੈਂਬਰ ਨੇ, ਜਿਨ੍ਹਾਂ ਨੇ 1.5-2 ਮਹੀਨਿਆਂ ਤੋਂ ਔਰ ਘਰ ਘਰ ਜਾ ਕੇ ਉਗਰਾਹੀ ਕੀਤੀ ਆ, ਬਾਹਰਲੇ ਮੁਲਕਾਂ ਤੱਕ ਫੋਨ ਕਰਕੇ ਸੰਪਰਕ ਕੀਤੇ ਬੰਦਿਆਂ ਨਾਲ ਵੀ ਆਪਾਂ ਬਾਬਾ ਜੀ ਦਾ ਮੇਲਾ ਕਰਾਉਣਾ ਹੈ। ਮੇਲੇ ਨੂੰ 56 ਸਾਲ ਹੋ ਗਏ ਚੱਲਦੇ ਨੂੰ ਤੇ ਟੂਰਨਾਮੈਂਟ ਕਮੇਟੀ ਨੇ ਬਹੁਤ ਵੱਡੀ ਮਿਹਨਤ ਕੀਤੀ ਹੈ, ਬਹੁਤ ਸੋਹਣਾ ਪ੍ਰਬੰਧ ਕੀਤਾ, ਬੈਠਣ ਲਈ ਕੁਰਸੀਆਂ ਦਾ ਸਟੇਡੀਅਮ ਬਹੁਤ ਸੁੰਦਰ ਬਣਾਇਆ ਹੈ। ਔਰ ਟੂਰਨਾਮੈਂਟ ਕਮੇਟੀ ਦੇ ਸਾਰੇ ਮੈਂਬਰਾਂ ਦਾ ਬਾਈ ਸੋਨੀ ਧਾਲੀਵਾਲ ਵੱਲੋਂ ਔਰ ਗੁਰਭੇਜ ਸਰਪੰਚ ਵੱਲੋਂ ਗਹਿ ਗੁੱਡਮਾ ਧੰਨਵਾਦ ਹੈ, ਜਿਨ੍ਹਾਂ ਮੁੰਡਿਆਂ ਨੇ ਅੱਗੇ ਲੱਗ ਕੇ ਟੂਰਨਾਮੈਂਟ ਕਰਾਏ। ਔਰ ਸੋਨੀ ਧਾਲੀਵਾਲ ਤੇ ਗੁਰਭੇਜ ਸਰਪੰਚ।
ਹੈਲੇ ਹੈਲੇ, ਬਹੁਤ ਧੰਨਵਾਦ ਜੀ। ਇਹ ਮੁੰਡੇ ਦਾ ਸਨਮਾਨ ਸੀਗਾ ਜੀ। ਕਿਆ ਬਾਤ ਆ। ਸਾਡੇ ਸੇਵਕ ਸਿੰਘ ਜੀ ਗੁਰਭੇਜ ਸਰਪੰਚ ਦਾ ਚਾਚਾ, ਪੁੱਤ ਵੀਰ ਦਾ ਭਤੀਜਾ, ਮੇਰਾ ਆਖੇ ਚਾਚਾ ਕਹਿ ਕੇ ਮੱਥਾ ਟੇਕਦਾ, ਇਹ ਮੱਥਾ ਟੇਕਦਾ ਕਹਿੰਦੇ ਸੇਵਕ ਨੂੰ। ਔਰ ਸਾਡਾ ਵੀਰ ਹੈ ਸਰਪੰਚ ਸਾਹਿਬ ਦਾ ਚਾਚਾ ਗੁਰਸੇਵਕ ਸਿੰਘ USA, ਉਹਨਾਂ ਦਾ ਸਨਮਾਨ। ਹਾਂਜੀ ਹਾਂ ਗੁਰਪ੍ਰੀਤ।
ਜਿਹੜਾ ਪਾਣੀ ਪਿਉਂਦਾ ਸੀ, ਇਹਦਾ ਕੀ ਮਾਨ?